ਇਨਫੋਰਸਮੈਂਟ ਡਾਇਰੈਕਟੋਰੇਟ ED ਨੇ ਮੰਗਲਵਾਰ ਨੂੰ National Herald ਮਾਮਲੇ ਦੇ ਸਬੰਧ ਵਿੱਚ congress ਆਗੂਆਂ ਸੋਨੀਆ ਗਾਂਧੀ ਅਤੇ ਰਾਹੁਲ ਗਾਂਧੀ ਖਿਲਾਫ ਚਾਰਜ ਸ਼ੀਟ ਦਾਇਰ ਕੀਤੀ। ਕਾਂਗਰਸੀ ਆਗੂਆਂ ਸੈਮ ਪਿਤਰੋਦਾ ਤੇ ਸੁਮਨ ਦੂਬੇ ਨੂੰ ਵੀ ਮੁਲਜ਼ਮ ਵਜੋਂ ਨਾਮਜ਼ਦ ਕੀਤਾ ਗਿਆ ਹੈ। ED ਨੇ ਜ਼ਿਕਰ ਕੀਤਾ ਹੈ ਕਿ AJL ਦੇ 99% ਸ਼ੇਅਰ ਯੰਗ ਇੰਡੀਅਨ, ਇੱਕ ਨਿੱਜੀ ਫਰਮ ਨੂੰ ਸਿਰਫ 50 ਲੱਖ ਰੁਪਏ ਵਿੱਚ ਟ੍ਰਾਂਸਫਰ ਕੀਤੇ ਗਏ ਸਨ। ਸੋਨੀਆ ਗਾਂਧੀ ਅਤੇ ਰਾਹੁਲ ਗਾਂਧੀ ਦੋਵਾਂ ਕੋਲ ਯੰਗ ਇੰਡੀਅਨ ਵਿੱਚ 38% ਹਿੱਸੇਦਾਰੀ ਹੈ। ਬਾਕੀ 24% ਸਾਂਝੇ ਤੌਰ ਤੇ ਮਰਹੂਮ ਮੋਤੀ ਲਾਲ ਵੋਰਾ ਅਤੇ ਆਸਕਰ ਫਰਨਾਂਡਿਸ ਕੋਲ ਸੀ, ਜਿਨ੍ਹਾਂ ਨੂੰ ED Gandhi ਪਰਿਵਾਰ ਦੇ ਨੇੜੇ ਦੇ ਸਹਿਯੋਗੀ ਦੱਸਦੀ ਹੈ। ED ਨੇ 2021 ਵਿੱਚ ਆਪਣੀ ਜਾਂਚ ਸ਼ੁਰੂ ਕੀਤੀ ਸੀ। ਇਹ ਭਾਜਪਾ ਦੇ ਸੁਬਰਮਨੀਅਮ ਸਵਾਮੀ ਦੁਆਰਾ ਦਾਇਰ ਇੱਕ ਨਿੱਜੀ ਸ਼ਿਕਾਇਤ ਦੇ ਆਧਾਰ ਤੇ ਦਿੱਲੀ ਦੀ ਪਟਿਆਲਾ ਹਾਊਸ ਅਦਾਲਤ ਨੇ ਜੂਨ 2014 ਦੇ ਹੁਕਮ ਦੇ ਆਧਾਰ ਤੇ ਕੀਤੀ ਸੀ। ਭਾਜਪਾ ਨੇ ਬੁੱਧਵਾਰ ਨੂੰ ਸੋਨੀਆ ਗਾਂਧੀ ਅਤੇ ਰਾਹੁਲ ਗਾਂਧੀ ਵਿਰੁੱਧ ED ਦੀ ਕਾਰਵਾਈ ਨੂੰ ਬਦਲੇ ਦੀ ਕਾਰਵਾਈ ਵਜੋਂ ਦਰਸਾਉਣ ਲਈ congress ਤੇ ਹਮਲਾ ਬੋਲਿਆ ਅਤੇ ਕਿਹਾ ਕਿ ਵਿਰੋਧੀ ਪਾਰਟੀ ਨੂੰ ਪ੍ਰਦਰਸ਼ਨ ਕਰਨ ਦਾ ਅਧਿਕਾਰ ਹੋ ਸਕਦਾ ਹੈ, ਪਰ ਉਸ ਨੂੰ National Herald ਅਖਬਾਰ ਨੂੰ ਦਿੱਤੀਆਂ ਗਈਆਂ ਜਨਤਕ ਜਾਇਦਾਦਾਂ ਦੀ ਦੁਰਵਰਤੋਂ ਕਰਨ ਦਾ ਕੋਈ ਅਧਿਕਾਰ ਨਹੀਂ ਹੈ। ਸ਼ਨੀਵਾਰ ਨੂੰ ED ਨੇ 661 ਕਰੋੜ ਰੁਪਏ ਦੀ ਅਚਲ ਜਾਇਦਾਦ ਨੂੰ ਆਪਣੇ ਕਬਜ਼ੇ ਵਿੱਚ ਲੈਣ ਲਈ ਨੋਟਿਸ ਜਾਰੀ ਕੀਤੇ ਸਨ। ਇਹਨਾਂ ਨੂੰ ਨਵੰਬਰ 2023 ਵਿੱਚ congress ਨਿਯੰਤਰਿਤ ਐਸੋਸੀਏਟਿਡ ਜਰਨਲਜ਼ ਲਿਮਟਿਡ ਜਾਂ AJL ਵਿਰੁੱਧ ਮਨੀ ਲਾਂਡਰਿੰਗ ਦੇ ਦੋਸ਼ਾਂ ਦੀ ਜਾਂਚ ਲਈ ਜ਼ਬਤ ਕੀਤਾ ਗਿਆ ਸੀ।